ਲੱਗ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਖੰਭਾ ਇੱਥੇ ਨਹੀਂ ਲੱਗਣਾ, ਜਦੋਂ ਲੱਗੇਗਾ ਕਿਸੇ ਸਾਈਡ ਤੇ ਲੱਗੇ। ਸਾਨੂੰ ਇੰਨਾ ਦਿਖਾ ਦੇਣ ਕਿ ਇਹ ਪਾਸ ਕਿੱਥੇ ਹੋਏ ਦਾ ਆ, ਜਿੱਥੇ ਹੋਏ ਦਾ ਉੱਥੇ ਲਗਾਉਣ। ਜੇ ਵੱਧ ਤੋਂ ਵੱਧ ਹੈ, ਇਹ ਮੜੀਆਂ 'ਚ ਲੱਗ ਸਕਦਾ, ਉਹ ਬਾਹਰ ਚੌਂਕ ਹੈ, ਉੱਥੇ ਲੱਗ ਸਕਦਾ। ਇੱਥੇ ਜੇ ਕੋਈ ਬੱਚਾ ਹਰਜ ਮਰਜ ਹੋ ਜੇ ਜਾਂ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਗੱਲ ਹੁੰਦੀ ਆ, ਸਾਨੂੰ ਜ਼ਿੰਮੇਵਾਰੀ ਦਿਓ ਲਿਖ ਕੇ। ਬਸ ਸਾਡੀ ਇਹੋ।
ਸਰ, ਜਿਹੜਾ ਤੁਹਾਡੇ ਟ੍ਰਾਂਸਫਾਰਮ ਲੱਗ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਟ੍ਰਾਂਸਫਾਰਮਰ ਲੱਗ ਰਿਹਾ ਜੀ, ਬਹੁਤ ਵਧੀਆ ਗੱਲ ਆ। ਔਰ ਐਡੇ ਵੱਡੇ ਪਿੰਡ 'ਚ ਇੰਨੀ ਕੁ ਕਮੀ ਹੈ ਬੱਤੀਆਂ ਦੀ, ਦੀਵਿਆਂ ਲੇਖਾ ਬੱਤੀਆਂ ਜਗਦੀਆਂ ਨੇ। ਟ੍ਰਾਂਸਫਾਰਮ ਲੱਗ ਰਿਹਾ, ਬੜੀ ਬਹੁਤ ਬਹੁਤ ਸਰਕਾਰ ਦੀ ਮਿਹਰਬਾਨੀ ਹੈ ਕਿ ਉਹ ਸਾਡਾ ਸਾਥ ਦੇ ਰਹੀ ਹੈ, ਟ੍ਰਾਂਸਫਾਰਮ ਲਾ ਰਹੀ ਹੈ। ਅਸੀਂ ਵੱਧ ਚੜ੍ਹ ਕੇ ਸਰਕਾਰ ਦਾ ਸਾਥ ਦਿਆਂਗੇ ਔਰ ਸਰਕਾਰ ਦੇ ਨਾਲ ਕਾਇਮ ਹੈ ਔਰ ਹਰ ਮੁਲਾਜ਼ਮ ਨਾਲ ਕੋਲ ਖਲੋਤੇ ਆ। ਇੱਕ ਗੱਲ ਜੀ, ਦੂਸਰੀ ਗੱਲ ਇਹ ਹੈ ਜੀ, ਖੰਭੇ ਲਵਾਏ ਗਏ ਨਾ ਗੱਭੇ, ਕਿਉਂਕਿ ਕੋਈ ਲਾਗੇ ਛਾਗੋਂ ਬੰਦਾ ਜਿਹੜਾ ਕਦੇ ਲਾਣ ਨਹੀਂ ਦਿੰਦਾ, ਇਸ ਲਈ ਗੱਭੇ ਚੌਂਕ ਜਗ੍ਹਾ ਖੁੱਲ੍ਹੀ ਆ, ਉੱਥੇ ਲਵਾਏ ਗਏ ਨੇ। ਉੱਥੇ ਕੁਝ ਬੰਦਿਆਂ ਨੂੰ, ਦੋ ਚੌਂ ਨੂੰ ਤਕਲੀਫ ਹੋ ਰਹੀ ਹੈ ਵੀ ਇਹ ਬੱਤੀ ਤੋਂ ਬਗੈਰ ਹੀ ਰਹਿਣਾ। ਉਹ ਕਹਿੰਦਾ ਸਾਡੇ ਘਰੋਂ ਬੱਤੀ ਲੈ ਲਓ, ਉਹਦੇ ਘਰੋਂ ਬੱਤੀ ਲੈ ਕੇ ਗੁਜ਼ਾਰਾ ਹੋ ਸਕਦਾ ਆਮ ਮਹੱਲੇ ਦਾ? ਬਿਲਕੁਲ ਗਲਤ ਪੁਆਇੰਟ ਆ, ਗਲਤ ਆਵਾਜ਼ ਆ। ਮੁਲਾਜ਼ਮ ਆਏ ਨੇ, ਉਹਨਾਂ ਦਾ ਮਾਨ ਸਨਮਾਨ ਕੀਤਾ ਆ। ਜੇਈ ਖੁਦ ਆਇਆ, ਫੜ ਕੇ ਫੀਤਾ ਲਵਾਇਆ ਚੁਬੱਖੇ ਗੱਭੇ, ਰਸਤਾ ਦੋਨੇ ਪਾਸੇ, ਅੱਗੇ ਟਰੈਕਟਰ ਲੰਘ ਸਕਦਾ, ਟਰਾਲੀ ਲੰਘ ਸਕਦੀ ਹੈ, ਮੋੜ ਕੱਟ ਸਕਦਾ, ਬੱਸ ਮੋੜ ਕੱਟ ਸਕਦੀ ਹੈ। ਸਿਰਫ ਕੁਝ ਤਮਾਸ਼ਬੀਨ ਆਦਮੀ ਆ ਜਿਹੜੇ ਪਿੰਡ 'ਚ ਟਰਾਂਸਫਾਰਮਰ ਨਹੀਂ ਲੱਗਣ ਦੇ ਰਹੇ। ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ, ਵੱਧ ਚੜ੍ਹ ਕੇ ਨਾ, ਜ਼ੋਰ ਨਾਲ ਜਾਂ ਧੱਕੇ ਨਾਲ ਨਹੀਂ ਤੇ ਪੁਲਿਸ ਪ੍ਰੋਟੈਕਸ਼ਨ ਲੈ ਕੇ ਵੀ ਆਪਣੇ ਟਰਾਂਸਫਾਰਮ ਲਾਉਣ ਔਰ ਹਰ ਘਰ ਨੂੰ ਸੁੱਖ ਹੋ ਜਾਏ ਬੱਤੀ ਦੇ ਬਾਰੇ 'ਚ।
ਠੀਕ ਹੈ ਜੀ, ਓਕੇ।
ਲਓ ਜੀ।
ਹਾਂਜੀ ਸਰ। ਸਰ, ਇੱਕ ਪਿੰਡ ਅਵਾਂਖੇ ਦੇ ਵਿੱਚ ਇੱਕ ਚੌਂਕ ਦੇ ਵਿੱਚ ਟਰਾਂਸਫਾਰਮਰ ਦਾ ਮਸਲਾ ਆ ਰਿਹਾ ਹੈ। ਕੁਝ ਲੋਕ ਉਹਦੇ ਉੱਤੇ ਅਸਹਿਮਤੀ ਜਤਾ ਰਹੇ ਆ ਵੀ ਇੱਥੇ ਨਹੀਂ ਲੱਗਣਾ ਚਾਹੀਦਾ, ਚੌਂਕ ਖਰਾਬ ਹੁੰਦਾ ਹੈ। ਤੇ ਕੁਝ ਲੋਕ ਕਹਿ ਰਹੇ ਆ ਕਿ ਇੱਥੇ ਲੱਗਣਾ ਚਾਹੀਦਾ ਹੈ। ਸੋ ਤੁਹਾਡਾ ਇਹਦੇ ਉੱਤੇ ਕੀ ਕਹਿਣਾ ਕਿ ਕੋਈ ਤੁਹਾਨੂੰ ਵੀ ਅੜਚਨ ਆ ਰਹੀ ਹੈ ਇਸ ਸੰਬੰਧ ਵਿੱਚ, ਤੁਹਾਨੂੰ ਕਿਸੇ ਨੇ ਰੋਕਿਆ ਹੈ ਜਾਂ ਫਿਰ ਉੱਥੇ ਟਰਾਂਸਫਾਰਮਰ ਤੁਸੀਂ ਲਗਾਉਣ ਜਾ ਰਹੇ ਹੋ?
ਹਾਂਜੀ ਸਰ, ਇੱਦਾਂ ਵਾ, ਉਹ ਐਸਟੀਮੇਟ ਪਾਸ ਹੋਇਆ ਚੌਂਕ 'ਚ ਟਰਾਂਸਫਾਰਮਰ ਲਾਉਣ ਦਾ, ਠੀਕ ਹੈ ਜੀ। ਪਬਲਿਕ ਨੂੰ ਬਹੁਤ ਪ੍ਰੋਬਲਮ ਹੈ, ਬਹੁਤ ਜ਼ਿਆਦਾ। ਗਰਮੀਆਂ ਜਦੋਂ ਹੁੰਦੀਆਂ ਪੈਡੀ ਸੀਜ਼ਨ, ਟਰਾਂਸਫਾਰਮਰ ਜਿਹੜੇ ਲਾਗੇ ਲੱਗੇ ਆ ਆਲਰੇਡੀ ਓਵਰਲੋਡ ਨੇ, ਠੀਕ ਹੈ ਜੀ। ਜਨਤਾ ਦੇ ਕਹਿਣ ਤੇ ਹੀ ਅਸੀਂ ਉਹ ਐਸਟੀਮੇਟ ਬਣਾਇਆ। ਸਾਡੇ ਅਫਸਰਾਂ ਵੱਲੋਂ ਕਿਹਾ ਗਿਆ ਕਿ ਉੱਥੇ ਟਰਾਂਸਫਾਰਮਰ ਜਿੱਥੇ ਰਿਕੁਆਇਰਮੈਂਟ ਆ ਉੱਥੇ ਰੱਖਿਆ ਜਾਏ। ਉਹ ਉਸ ਵੇਲੇ ਦੇ ਜਿਹੜੇ ਮੋਹਤਬਰ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਇਹ ਚੌਂਕ 'ਚ ਟਰਾਂਸਫਾਰਮਰ ਰੱਖਿਆ ਜਾਏ, ਕਿਉਂਕਿ ਚੌਂਕ ਜਿਹੜਾ ਉਹ ਕਾਫੀ ਖੁੱਲ੍ਹਾ, ਠੀਕ ਹੈ। ਹੁਣ ਜਦੋਂ ਐਸਟੀਮੇਟ ਪਾਸ ਹੋ ਗਿਆ, ਸਾਰਾ ਸਮਾਨ ਵੀ ਆ ਗਿਆ, ਜਦੋਂ ਪਹਿਲੇ ਦਿਨ ਉੱਥੇ ਠੇਕੇਦਾਰ ਕੰਮ ਕਰਨ ਗਿਆ ਤੇ ਉੱਥੇ ਪਿੰਡ ਦੇ ਕੁਝ ਲੋਕਾਂ ਨੇ ਉਹਨਾਂ ਨੂੰ ਡੱਕ ਦਿੱਤਾ ਤੇ ਉਹ ਲੇਬਰ ਵਿਚਾਰੀ ਨਾ ਉਸ ਦਿਨ ਵਾਪਸ ਚਲ ਗਈ ਮੁੜ ਕੇ। ਤੇ ਉਹ ਠੇਕੇਦਾਰ ਨੂੰ ਵਿਚਾਰੇ ਨੂੰ ਚਲੋ ਕਾਫੀ ਲੇਬਰ ਪੈ ਗਈ। ਉਸ ਤੋਂ ਬਾਅਦ ਫਿਰ ਸਾਡੀ ਗੱਲ ਸਰਪੰਚ ਸਾਹਿਬ ਨਾਲ ਹੋਈ, ਕਿਉਂਕਿ ਅਸੀਂ ਤੇ ਜਿਹੜੇ ਪਿੰਡ ਦੇ ਮੋਹਤਬਰ ਆ ਉਹਨਾਂ ਨੂੰ ਮਿਲਣਾ ਨਾ। ਮੈਂ ਕਿਹਾ ਸਰਪੰਚ ਸਾਹਿਬ ਨੂੰ ਵੀ ਸਰ ਦੇਖ ਲਓ, ਇਹ ਪ੍ਰੋਬਲਮ ਆਉਂਦੀ ਪਈ ਹੈ ਟਰਾਂਸਫਾਰਮਰ ਲਗਾਉਣ 'ਚ, ਜੇ ਤੇ ਪਿੰਡ ਦੀ ਸਹਿਮਤੀ ਹੈ ਤੇ ਆਪਾਂ ਲਗਾ ਦਿੰਦੇ ਹਾਂ, ਜੇ ਨਹੀਂ ਤੇ ਸਮਾਨ ਵਾਪਸ ਚਲ ਜਾਏਗਾ ਮਹਿਕਮੇ ਨੂੰ, ਹੋਰ ਕੀ ਹੈ, ਹੈਨਾ। ਤੁਹਾਡੀ ਸੁਵਿਧਾ ਲਈ ਆਪਾਂ ਕਰਨ ਡਏ ਹਾਂ, ਸਾਡੇ ਆਫੀਸਰ ਵੀ, ਅਸੀਂ ਵੀ ਤੁਹਾਡੀ ਸੇਵਾ 'ਚ ਲੱਗੇ ਹਾਂ। ਜੇ ਤੁਸੀਂ ਕਰਨ ਦੋਗੇ ਤੇ ਸੁਖੀ ਰਹੋਗੇ, ਨਹੀਂ ਲੱਗਣ ਦੋਗੇ ਸਮਾਨ ਵਾਪਸ ਚਲ ਜਾਂਦਾ, ਮੁੜ ਕੇ ਐਸਟੀਮੇਟ ਨਹੀਂ ਪਾਸ ਹੋਣਾ। ਚਲੋ, ਸਾਡੀ ਸਰਪੰਚ ਸਾਹਿਬ ਨਾਲ ਹੋਈ ਗੱਲ, ਉਹਨਾਂ ਨੇ ਅਗਲੇ ਦਿਨ ਕਿਹਾ ਕਿ ਤੁਸੀਂ ਲੇਬਰ ਭੇਜੋ, ਮੈਂ ਨਾਲ ਹੋ ਕੇ ਤੇ ਸਾਰਾ ਕੰਮ ਕਰਵਾ ਦਾਂਗਾ। ਚਲੋ, ਨੈਕਸਟ ਡੇ ਲੇਬਰ ਆਈ, ਸਰਪੰਚ ਸਾਹਿਬ ਨੇ ਆਪ ਉੱਥੇ ਨਿਸ਼ਾਨਦੇਹੀ ਉਹਨਾਂ ਨੂੰ ਦਿੱਤੀ ਹੈ, ਠੀਕ ਹੈ ਜੀ। ਉਹ ਬੰਦਿਆਂ ਨਿਸ਼ਾਨ ਲਾਏ ਆ, ਪੋਲ ਖੜੇ ਕੀਤੇ ਆ।
ਚਲੋ ਠੀਕ ਠੀਕ।
ਪੋਲ ਉਸ ਦਿਨ 8-10 ਪੋਲਾਂ ਦਾ ਐਸਟੀਮੇਟ ਆ, ਉਸ ਦਿਨ 10 ਦੇ 10 ਹੀ ਪੋਲ ਖੜੇ ਹੋ ਗਏ ਆ। ਅਗਲੇ ਦਿਨ ਜਦੋਂ ਉਹ ਲੇਬਰ ਵਾਲੇ ਫਿਰ ਕੇਬਲ ਬੰਨ੍ਹਣ ਲਈ ਆਏ ਨੇ ਤੇ ਕੇਬਲ ਸਾਰੀ ਪਿੱਛੋਂ ਬੰਨ੍ਹ ਗਈ ਹੈ, ਸਿਰਫ ਦੋਵਾਂ ਪੋਲਾਂ ਤੇ ਰਹਿ ਗਈ ਵੱਜਣ ਵਾਲੀ। ਉਹ ਮੈਂ ਵੀ ਉਸ ਦਿਨ ਮੌਕੇ ਤੇ ਗਿਆ ਸੀ, ਮੈਂ ਵੈਸੇ ਛੁੱਟੀ ਤੇ ਸੀ ਮੈਡੀਕਲ ਤੇ, ਫਿਰ ਵੀ ਮੈਂ ਗਿਆ। ਮੈਂ ਕਿਹਾ, ਮੈਨੂੰ ਠੇਕੇਦਾਰ ਕਹਿੰਦੇ ਮਾੜਾ ਜਿਹਾ ਦੱਸ ਜਾਓ। ਮੈਂ ਉਹਨਾਂ ਨੂੰ ਦੱਸਿਆ, ਉਸ ਵੇਲੇ ਤਾਂ ਕੋਈ ਗੱਲ ਨਹੀਂ ਹੋਈ। ਬਾਅਦ ਜਦੋਂ ਅਸੀਂ ਆ ਗਏ ਤੋਂ ਬਾਅਦ ਚ ਫਿਰ ਕਿਸੇ ਨੇ ਡੱਕਤਾ ਤੇ ਉਹ ਉਸੇ ਦਿਨ ਦਾ ਹੁਣ ਕੰਮ ਬੰਦ ਹੀ ਆ। ਸਰਪੰਚ ਸਾਹਿਬ ਨਾਲ ਤੇ ਮੇਰੀ ਦੁਬਾਰਾ ਗੱਲ ਨਹੀਂ ਹੋਈ। ਸਾਡੇ ਮੁੰਡੇ ਉਹਨਾਂ ਦੀ ਗੱਲ ਹੋਈ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਠੇਕੇਦਾਰ ਨੂੰ ਕਹੋ ਵੀ ਤੁਸੀਂ ਲੇਬਰ ਮੁੜ ਕੇ ਸੱਦੋ ਤੇ ਮੈਂ ਨਾਲ ਹੋ ਕੇ ਕੰਮ ਕਰਵਾ ਦਾਂਗਾ। ਬਾਕੀ ਉਹ ਟ੍ਰਾਂਸਫਾਰਮਰ ਚੌਂਕ 'ਚ ਅੱਗੇ ਦਾ ਮੇਰੇ ਹਿਸਾਬ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਿਉਂਕਿ ਬਹੁਤ ਵੱਡਾ ਚੌਂਕ ਹੈ। ਟ੍ਰਾਂਸਫਾਰਮਰ ਅਕਸਰ ਜਿਹੜੇ ਚੌਂਕਾਂ 'ਚ ਹੀ ਲੱਗੇ ਆ। ਤੇ ਬਾਕੀ ਬਸ ਇਹੋ ਹੀ ਆ, ਹੁਣ ਉਹਦੇ ਕਰਕੇ ਪ੍ਰੋਬਲਮ ਆਉਂਦੀ ਵੀ ਪਤਾ ਨਹੀਂ ਕੌਣ ਡੱਕਦਾ ਪਿਆ।
ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹਨੂੰ ਸਾਈਡ ਤੇ ਹੀ ਲਗਵਾ ਦਿੱਤਾ ਜਾਏ ਚੌਂਕ ਦੇ ਵਿੱਚੋਂ ਕਿ ਤਾਂ ਜੋ ਚੌਂਕ ਬਚ ਸਕੇ।
ਹਾਂਜੀ ਹਾਂਜੀ।
ਸੋ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਸਾਈਡ ਤੇ ਲੱਗ ਸਕਦਾ ਉਹ ਜਾਂ ਨਹੀਂ, ਚੌਂਕ ਦੇ ਵਿੱਚ ਹੀ ਲੱਗੇਗਾ?
ਚੌਂਕ ਵਿੱਚ ਲਾਉਣ ਤੋਂ ਪਹਿਲਾਂ ਗੱਲ ਇਹੋ ਹੀ ਹੋਈ ਕਿ ਸਾਈਡ ਤੇ ਲਗਾ ਦਈਏ, ਠੀਕ ਹੈ। ਅਸੀਂ ਕਿਹਾ ਸਾਈਡ ਤੇ ਲਗਾ ਦਿੰਦੇ ਆ, ਪਰ ਉਹ ਕੁਝ ਲੋਕੀ ਜਿਹੜੇ ਸ਼ਰਾਰਤੀ ਬੰਦੇ ਆ, ਉਹ ਸਾਈਡ ਤੇ ਵੀ ਨਹੀਂ ਲੱਗਣ ਦਿੰਦੇ, ਹਨਾ। ਉਹ ਕਹਿੰਦੇ ਆਪਾਂ ਇੱਥੇ ਨਹੀਂ ਲੱਗਣ ਦੇਣਾ। ਫਿਰ ਸਰਪੰਚ ਸਾਹਿਬ ਨੇ ਕਿਹਾ ਵੀ ਜੇ ਤੁਸੀਂ ਇੱਥੇ ਨਹੀਂ ਲੱਗਣਾ ਤੇ ਆਪਾਂ ਫਿਰ ਚੌਂਕ 'ਚ ਲਵਾ ਦਿੰਦੇ ਹਾਂ, ਜਿੱਥੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਹੋਏ, ਕਿਉਂਕਿ ਚੌਂਕ ਜਿਹੜਾ ਕਾਫੀ ਵੱਡਾ, ਉਹਦੇ ਆਲੇ ਦੁਆਲੇ ਗੱਡੀਆਂ ਕਾਰਾਂ ਆਸਾਨੀ ਨਾਲ ਮੂਵ ਹੋ ਸਕਦੀਆਂ। ਦਰਅਸਲ ਉੱਥੇ ਪ੍ਰੋਬਲਮ ਇਹ ਆਉਂਦੀ ਆ ਵੀ ਕੁਝ ਬੰਦੇ ਨਾ ਉੱਥੇ ਗੱਡੀਆਂ ਖਿਲਾਰਦੇ ਆ ਜੀ, ਪੱਕੀਆਂ ਗੱਡੀਆਂ, ਉਹਨਾਂ ਨੂੰ ਪ੍ਰੋਬਲਮ ਆਉਂਦੀ ਆ ਗੱਡੀਆਂ ਖਿਲਾਰਨ ਲੱਗਿਆ, ਅਦਰਵਾਈਜ਼ ਹੋਰ ਕਿਸੇ ਨੂੰ ਪ੍ਰੋਬਲਮ ਨਹੀਂ ਆਈ। ਹਾਂ, ਜਿਹੜੀ ਮੇਨ ਗੱਲ ਹੈ।